ਲੋ ਬਈ, ਯਾਤਰਾ ਵਾਲੇ ਲੱਗੇ ਵੇ ਕੰਮ ਕਰਨ ਅੱਜ।
ਆ ਗਏ ਕੰਮਾਂ ਪਰ ਆ ਗਏ।
ਆਉਂਦੇ ਹੀ ਕੰਮ ਲੱਗ ਗਏ।
ਡਿਊਟੀਆਂ ਪਰ ਲੱਗ ਗਏ।
ਡਿਊਟੀਆਂ ਸਾਂਭ ਲੀਆਂ। ਇਹ ਬੰਦਾ ਨਹੀਂ ਬਈ, ਯਾਤਰਾ ਵਾਲਾ ਤਾਂ ਪਿੱਛੇ ਵਾਲਾ ਤੋੜਤਾ, ਤੋੜਤਾ।
ਨਿਕਲ ਕਰ ਗਈ ਗੱਡੀ।
ਜਾ ਭੱਜਿਆ ਭੱਜਿਆ ਜਾ ਡੋਲੂਆ।
ਜੀਰੀ ਵਾਲਾ ਕੰਮ ਕਰ ਲਈਏ ਹੁਣ ਜਿਹੜਾ ਰਹਿ ਗਿਆ। ਫਿਰ ਆਪਾਂ ਨੇ ਹਜੇ ਮੋਟਰ ਵੀ ਢਾਉਣੀ ਹੈ। ਹੋ, ਮੋਟਰ ਵੀ ਢਾਉਣੀ ਹੈ ਹਜੇ। ਕਿੱਦਣ ਗੇਰੀ ਹੈ?
ਢਾਉਣ ਨੂੰ ਟਾਈਮ ਲੱਗਣਾ, ਬਣਾਉਣ ਨੂੰ ਟਾਈਮ ਲੱਗਣਾ।
ਜੇ ਢਾਉਂਗੇ ਤਾਂ ਹੀ ਬਣੂਗੀ।
ਕਿਆ ਕਹਿੰਦਾ?
ਇਹ ਤਾਂ ਹੈ।
ਹੋਏ ਗਈ ਭੈਣ ਤੋਂ ਕਿੱਥੇ ਆ ਉਹ?
ਇੱਧਰ ਹੈ।
ਸਾਡੇ ਪਰ ਪਾਉਣੀ ਆ।
ਬੱਸਾਂ ਤੇ ਕਰਨਾ ਕਿਆ ਹੁਣ?
ਨਾ ਨਾ, ਇਹਦੇ ਪਰ ਕਰਨੀ ਆ, ਪਨੀਰੀ ਪਰ।
ਕਿਆ ਹੋ ਗਿਆ? ਇਹ ਕੰਮ ਖਤਰਨਾਕ ਹੋ ਗਿਆ।
ਨੀਜ਼ਲਾਂ ਹੋਰ ਨਹੀਂ ਲੈ ਜਾ ਕੇ।
ਸਾਰੀ ਉਹ ਖੋਲੀ ਤੇ ਨਾ।
ਲਿਓ ਹੁੰਦਾ ਧਾਗਾ ਲਪੇਟ ਰਹੀ ਪਰ ਮਾੜਾ ਜਿਹਾ। ਹੈਗਾ ਕੋਈ?
ਹਾਂ, ਦੇਖ ਤਾਂ ਧਾਗਾ। ਹਾਂ, ਬਾੜ ਵਾਲਾ ਖੋਲ ਲਾ ਧਾਗਾ। ਹਾਂ।
ਅੱਗ ਲੱਗਣੀ ਹੈ।
ਇਹਦੇ ਖੋਲਣਾ ਹੋਣਾ ਕੱਪੜੇ ਕੁੱਪੜੇ ਨਾਲ। ਤੇ ਡਿਊਟੀ ਤੇ ਸਾਜਰੇ ਬੁਲਾ ਲਿਆ।
ਫੜੀ ਮਾੜੀ।
ਅੱਜੇ ਪਹਿਲੇ ਹੀ ਪੰਪ ਲਾਉਣ ਲੱਗਿਆ।
ਉਹੀ ਨਹੀਂ ਲੱਗ ਰਿਹਾ।
ਪਹਿਲੀ ਨਿਊਜ਼ਲ ਨਹੀਂ ਲੋਟ ਆਉਂਦੀ ਹੈਗੀ।
ਨਿਊਜ਼ਲ ਨਹੀਂ।
ਚੱਲ।
ਕਿਤੇ ਨਹੀਂ, ਜੇ ਤਿਪਕਾ ਵੱਧ ਵੀ ਗਿਰ ਗਿਆ।
ਐਨੀ ਤਾਂ ਉਰੇ ਡੋਲਤੀ, ਇੰਨੀ ਤਾਂ ਸਾਰੀ ਚਾਰੇ ਖੁੰਝੇ 'ਚ ਘੁੰਮ ਕੇ ਆ ਜਾਣਾ ਤਾਂ।
ਹੌਲੀ ਹੌਲੀ ਜਿੱਕਣਾ ਪਹਿਲਾਂ ਤੁਰਦਾ ਤਾਂ ਹੁੰਦਾ ਤੂੰ।
ਜਦ ਪਹਿਲਾਂ ਹੁੰਦਾ, ਜਦ ਪਹਿਲਾਂ ਪਹਿਲਾਂ ਇਹ ਕੰਮ ਜਾ ਹੋਇਆ ਤਾਂ ਲੱਤ ਤੋਂ ਜਦ ਉਦਾਂ ਤੁਰਦਾ ਤਾਂ ਉਹ ਚੀਜ਼ ਚੱਲ।
ਉਹ ਕੋਈ ਨਾ, ਮੈਂ ਮਾੜੀ ਮਾੜੀ ਤਾਂ ਘੁਮਾ ਦੀ, ਇੱਧਰ ਨੂੰ ਫੇਰ ਆਹੀ ਉੱਪਰ ਨੂੰ ਆਉਣਾ ਵਾਲਾ ਘੁੰਮ ਕੇ।
ਇਹ ਤਾਂ
ਆ ਮੂੰਹ ਪਰ ਮਾਰਦੀ, ਨੱਕੇ ਪਰ।
ਇਹਨੇ ਰੇਹ ਨਹੀਂ ਪਾਇਆ ਹੈਗਾ। ਇਹਨੂੰ ਤਾਂ ਪਨੀਰੀ ਲੈਣੀ ਪੈਣੀ ਮੈਨੂੰ ਲੱਗਦੀ।
ਇਹਦੀ ਇਹ ਚ ਪੂਰੀ ਆਉਣੀ ਆ।
ਉਹ ਬਹੁਤ ਪਨੀਰੀ ਹੈ।
ਉਹ ਚਾਚੇ ਕੱਖ ਵੀ ਦੇਖ।
ਉਹ ਕਿੰਨਾ ਕੁ ਕੱਖ ਹੈ।
ਬਾ ਇੱਧਰ ਤਾਂ ਇਹੀ ਰਹਿ ਗਿਆ, ਤੂੰ ਰਹਿ ਗਿਆ।
ਇਹਨੂੰ ਤਾਂ ਹਜੇ ਬਾਈ ਵੀ ਨਹੀਂ, ਘੁੰਮਣ ਪਰ ਜ਼ੋਰ ਦਿਆ ਪਿਆ।
ਦੇ ਟੂਰ ਲੈ ਟੂਰ।
ਉਧਰ ਜਾ ਵੱਟ ਦੇ।
ਨਹੀਂ, ਬਾਹ ਤਾਂ ਦਿੱਤੇ, ਦੋ ਵਾਰ ਬਾਹ ਤੇ।
ਮੈਂ ਤਾਂ ਬਾਹ ਤੇ ਦੁਬਾਰੇ ਵਾਹ ਲੈਣੇ ਹੁਣ ਆਪਾਂ ਨੇ ਫੇਰ।
ਦੋ ਵਾਰ ਕਿੱਥੇ ਬਾਈ, ਇੱਕੋ ਵਾਰ ਤਾਂ।
ਦੋ ਵਾਰ ਬਾਹ ਤੇ।
ਉਹ ਤਵੀਆਂ ਨਾਲੇ ਵਾਹਿਆ ਦੇ।
ਫਾਲਿਆਂ ਨਾਲ ਵੀ ਵਾਹ।
ਲੈ।
ਮੰਨਦਾ ਹੀ ਨਹੀਂ।
ਨਹੀਂ, ਉੱਧਰ ਵਾਹਿਆ ਤਾਂ।
ਆਹੋ, ਦੋ ਵਾਰ ਉੱਧਰ ਹੀ ਕਹਿੰਦਾ ਮੈਂ।
ਮੈਂ ਤਾਂ ਤਵੀਆਂ ਨਾਲੇ ਵਾਹਿਆ ਹੋਇਆ। ਵਾਹ ਦੇਣਾ ਬਸ, ਪਾਣੀ ਦਾ ਸੁੱਕ ਜਾਣਾ ਇੱਕ ਅੱਧੇ ਦਿਨ ਚ ਵਾਹ ਦੇਣਾ।
ਆਹ ਦੇ ਇੱਕ ਮੂਹਰੀ ਥੱਲੇ, ਇੱਕ ਉੱਪਰ।
ਚੂਹੇ ਵੜ ਗਏ ਇੱਧਰ।
ਕਾਹ ਚ?
ਅੱਡੇ ਅੱਡੇ ਚੂਹੇ ਆ।
ਉਹ ਖੱਡ ਦੇ ਹਿਸਾਬ ਖੱਡ ਦੇ ਹਿਸਾਬ ਨਾਲ ਹੀ ਦਿਖਦਾ ਚੂਹਾ।
ਇੰਨੇ ਲੰਬੇ ਆ।
ਇਹ ਫਿਰ ਸਾਰੇ ਗੰਨੇ ਗੁੰਨੇ ਵਾਲੇ ਇੱਧਰ ਇਕੱਠੇ ਹੋ ਗਏ ਉਰੇ।
ਇਹ ਤਾਂ ਪਾਣੀ ਨਾਲ ਭਰਨਾ ਪੈਣਾ ਇੱਕ ਦਿਨ।
ਪਾਣੀ ਨਾਲ ਭਰਿਆ ਹੋਇਆ ਭਰ ਜਾਂਦਾ ਹਰੇਕ ਵਾਰ ਜਦ ਛੱਡਦੇ ਆ।
ਆ ਨੱਕਾ ਖੁੱਲਾ ਯਾਰ, ਬੱਟ ਬੁੱਟ ਤਕੜੀ ਲਾਓ ਫਿਰ।
ਪਰ ਇਹਦੇ ਤਾਂ ਬਾਹਰ ਨਿਕਲਨੇ ਆ ਉਹ
ਪਰ ਚੜ ਜਾਂਦੇ ਬੱਟਾਂ ਤੇ।
ਚੂਹੇ।
ਉਹ ਉੱਪਰ ਚੜ ਜਾਂਦੇ ਆ ਮੰਜ਼ਲ ਅਗਲੀ, ਫਿਰ ਦੂਈ ਮੰਜ਼ਲ ਪਰ ਚੜ ਜਾਂਦੇ ਆ।
ਬਾਏ ਪਾਉਣੀ ਪੈਣੀ ਆ ਲਿਆ ਕੇ।
ਇਹ ਮੋਟਰ ਉੱਪਰ ਉੱਪਰ ਵਾਲਾ ਕਰਕੇ ਇਹਨੂੰ ਕਾਂਡੀ ਪਲਾਸਟਰ ਮਾਰ ਕੇ ਚੰਗੀ ਤਰ੍ਹਾਂ।
ਅੰਬੀ ਦੇਖੀ ਆ ਜਾ।
ਕਿਆ ਦੇਖੀਏ?
ਅੰਬੀਆਂ।
ਅੰਬੀਆਂ ਉੱਚੀਆਂ
ਕੱਖ ਦੀਆਂ ਆਉਣੀਆਂ, ਉਹਦਾ ਪਤਾ ਨਹੀਂ ਲੱਗਦਾ ਹੁਣ ਇਹਦਾ ਟੁੱਟੇ ਦਾ।
ਉਹ ਛੋਟੀ ਅੰਬੀ ਆ, ਉਹਦੀ ਅੰਬੀ ਬਹੁਤ ਵਧੀਆ ਏ। ਛਿਟੀ ਲੈ ਚੱਕ ਕੇ ਵੀ।
ਹਾਂ ਲਿਆ ਛੜੀ ਜਾ ਕੇ। ਚੱਕ ਦੇਣਾ ਉਹਨੇ।
ਚਲੋ।
ਚੱਕ ਚੱਕ, ਲਾ ਦੇ ਜ਼ੋਰ।
ਟੁੱਟ ਗਿਆ ਇਹ, ਟੁੱਟ ਗਿਆ।
ਹੈ ਪੰਮੇ ਬਣ
ਉਹ ਆ ਤਾਂ ਰਹਿਣ ਦੇ, ਬੜੀਆਂ ਬੜੀਆਂ ਵੱਢ ਦੇ। ਯਾਰ ਰਹਿਣ ਦੇ ਇਹਨਾਂ ਨੂੰ, ਤੂੰ ਕਿੱਥੇ ਚੁੱਕੀ ਫਿਰੀ ਜਾਊਂਗਾ।
ਇਹ ਬੰਦੇ ਨੂੰ ਨਹੀਂ ਆਉਂਦੀ ਵੱਢਣੀ, ਇਹਨੇ ਸਾਰਾ ਗੰਦ ਪਾਤਾ ਵੱਢ ਕੇ।
ਗੰਦ ਪਾਤਾ।
ਹੋਰ ਐ ਨਹੀਂ ਮਾਰਦਾ ਇਹ ਟੱਕ, ਦੇਖ ਦੋ ਟੱਕਾਂ 'ਚ ਵੱਢ ਹੋ ਜਾਂਦਾ ਬਾਈ। ਇਹਨੇ ਜਲੂਸ ਕੱਢਤਾ, ਗੰਨਾ ਖਰਾਬ ਕਰਤਾ, ਘਾਟਾ ਪਾਤਾ ਕੰਪਨੀ ਨੂੰ। ਐਂ ਵੱਢਣਾ ਦਾ। ਚਲ ਕੋਈ ਨਹੀਂ ਬਾਈ, ਮੇਰੇ ਤੇ ਗਲਤ ਕਹਿ ਹੋ ਗਿਆ ਵੀ ਦੋ ਟੱਕ ਆ, ਟੱਕ ਪੰਜ ਸੱਤ ਚਾਚੇ ਨੇ ਵੀ ਮਾਰਤੇ। ਲਓ ਇੱਕ 'ਚ ਵੱਢ ਹੋ ਗਿਆ ਬਾਈ, ਹੋ ਗਏ ਦੋ ਟੱਕਾਂ ਵਾਲਾ ਹੀ ਕੰਮ ਫਾਈਨਲ।
ਡਰ ਲੱਗਦਾ ਉੱਪਰ ਨੂੰ ਘੁੰਮ ਕੇ ਆ ਕੇ ਲੱਤ ਵੱਜੀ ਨਾ, ਔਖਾ ਬਹੁਤ ਆ।
ਤਾਂ ਹੀ ਤਾਂ ਚਾਚੇ ਉਹਨੂੰ ਕਿਹਾ ਤਾਂ ਵੱਢਣ ਨੂੰ, ਤੂੰ ਰਹਿਣ ਦੇ ਵੱਢਣ ਨੂੰ।
ਹੁਣ ਕਾਹਦੇ ਪਿੱਛੇ ਲਾਉਂਦਾ?
ਉਹ ਮੇਰੀ ਵੀ ਲੱਤ ਜ਼ਰੂਰੀ ਆ। ਮੈਨੂੰ ਤਾਂ
ਲੈ ਕੇ ਆ ਜਾਣਾ, ਆ ਜਾਣਾ।
ਘੰਟੇ ਤਾਂ ਜੁੜਨੇ ਹੀ ਆ।
ਬਸ।
ਹੋ ਗਿਆ ਕੰਮ।
ਗਰਮੀ ਬਹੁਤ ਅੱਜ ਬਈ, ਜਿੰਨਾ ਮੀਂਹ ਪੈ ਲਿਆ ਨਾ ਤਾਂ ਦੁੱਗਣੀ ਕਰਤੀ ਗਰਮੀ।
ਹੂੰ ਗਰਮੀ ਉਨੀ ਓ ਜਿੰਨੀ ਛੱਡ ਕੇ ਗਏ ਤੇ, ਗਰਮੀ ਉਨੀ ਓ ਜਿੰਨੀ ਛੱਡ ਕੇ ਗਏ ਤੇ ਪਿੰਡ ਤੁਸੀਂ ਬਾਈ।
ਅਟੈਕ ਅਟੈਕ ਹੋਇਆ।
ਇਹ ਦੱਸਾਂ ਅਸਲ 'ਚ ਗੱਲ ਕੀ, ਏਸੀ 'ਚ ਗਏ, ਏਸੀ 'ਚ ਆਏ, ਏਸੀ ਉਹ ਕਮਰਾ ਲਿਆ, ਉਹਦਾ ਫਰਕ ਹੈ।
ਨਹੀਂ, ਅਸਲ 'ਚ ਮੀਂਹ ਵੀ ਨਹੀਂ ਪਿਆ ਹੈ ਇਸ ਵਾਰ ਕੇ।
ਹੁਣ ਕਿਤੇ ਨਦੀ ਲਿਆ ਦੀਏ, ਨਦੀਆਂ ਤੋੜਨ ਵਾਲਾ ਪਵਾ ਦੀਏ, ਇੰਨਾ ਕੇ ਪੈਂਦਾ।
ਇੱਧਰ ਤਾਂ ਆਪਣੇ ਟੁੱਟਦੀਆਂ ਵੀ ਨਾਲੇ ਬਹੁਤ ਹੈ।
ਹਾਂ
ਇੱਕ ਸਾਡਾ ਬੰਦਾ ਨਹੀਂ ਆਇਆ ਹਜੇ ਸਪਰੇਅ ਕਰਕੇ।
ਹੋਰ
ਮੋਟਰਸਾਈਕਲ ਚੱਕ ਲਿਆ ਨਹੀਂ ਢੋਲਾ ਉਧਰ ਨੂੰ।
ਮੋਟਰਸਾਈਕਲ ਪਰ
ਆ ਤੱਕ ਦੇ ਤੈਨੂੰ ਚੱਕ ਹੋ ਜੂਗਾ।
ਲਾ ਦੇ, ਲਾ ਦੇ ਪੂਰਾ ਜ਼ੋਰ।
ਜਾੜਾ ਜਾੜਾ।
ਨੁਕਸਾਨ ਹੋ ਗਿਆ ਬਾਈ 2500, 3000 ਦਾ ਇਹ ਬੂਟਾ। 2500, 3000 ਦਾ ਤਾ, ਮੰਨ ਕੇ ਚੱਲ ਜਦ ਓਵਰ ਚ ਜਾਣਾ ਤੇ ਇਹਨੇ ਵੱਧ ਵੀ ਹੋ ਸਕਦਾ ਤਾ। ਜੜੇ ਬਹੁਤ ਬਾਈ, ਤੂਤ ਵਰਗੀਆਂ ਜੜਾਂ ਬਾਈ ਬੂਟਿਆਂ ਦੀਆਂ। ਬੀਜ ਲੈਣ ਲਈ ਸੰਪਰਕ ਕਰੋ। ਪਨੀਰੀ। ਟਰੈਕਟਰ ਮੰਗਾਉਣਾ ਪੈਣਾ ਮੈਨੂੰ ਲੱਗਦਾ।
ਰਹਿਣ ਦੇ, ਨਹੀਂ ਮੈਂ ਕਹੀ ਲਿਆ ਮੈਂ।
ਲੈ ਮੈਂ ਵੀ ਦੋ ਕੁੰਗਲਾਂ ਲਵਾਉਣਾ ਅੱਜ।
ਇੰਨੀ ਸ਼ਰਤ।